ਕੀ ਲੱਗਦਾ ਨਹੀਂ ਪਹਿਲਾਂ ਮਹਿੰਗਾਈ ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਹੀ ਮਾਰਿਆ ਹੁੰਦਾ, ਉੱਤੋਂ ਇੱਦਾਂ ਦੀ ਜਿਹੜੀ ਕੁਦਰਤੀ ਮਾਰ ਪੈ ਜਾਣੀ ਤੇ ਇੱਕ ਗਰੀਬ ਵਾਸਤੇ ਉੱਠਣਾ ਜਿਹੜਾ ਕਿਵੇਂ ਦੇਖਦੇ ਸਰ?
ਹਾਂਜੀ। ਹਾਂਜੀ, ਕੁਝ ਨਹੀਂ ਸਰ ਜੀ, ਕੋਈ ਨਹੀਂ ਜੇ ਦਿੰਦਾ, ਇੱਦਾਂ ਆ ਦਿੰਦੇ ਆ ਵੀ ਅਸੀਂ ਤੁਹਾਨੂੰ ਪੈਸਾ ਧੇਲਾ ਦੇ ਕੇ ਜਾਂਦੇ ਹਾਂ ਅਤੇ ਕੋਈ ਨਹੀਂ ਜੇ ਦਿੰਦਾ।
ਮਤਲਬ ਕੁਝ ਰਸੂਖ ਵਾਲੇ ਨੇ, ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਆ, ਵਿੱਚ ਸਾਰੇ ਵਲੂੰਧਰੇ ਗਏ ਨੇ, ਪਰ ਕੁਝ ਤਾਂ ਜਿਹੜੇ ਛੇਤੀ ਟਾਈਮ ਲੈ ਕੇ ਭਰਪਾਈ ਕਰ ਲੈਣਗੇ, ਪਰ ਆਮ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਤੇ ਉੱਤੋਂ ਇੱਦਾਂ ਦੀ ਮਾਰ ਪੈ ਜਾਂਦੀ, ਕੀ ਉਹਦੇ ਵਾਸਤੇ ਫਿਰ ਉੱਠਣਾ ਜਿਹੜਾ ਕਿਵੇਂ ਉੱਠ ਸਕਦਾ ਬੰਦਾ?
ਹਾਂਜੀ ਹਾਂਜੀ ਹਾਂਜੀ। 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 ਹਾਂਜੀ, ਨਹੀਂ ਸਰ ਜੀ ਉੱਠ ਸਕਦਾ।
ਉਹ ਤਾਂ ਪਹਿਲਾਂ ਮਾਰਿਆ ਹੁੰਦਾ।
ਹਾਂਜੀ, ਨਹੀਂ ਉੱਠ ਸਕਦਾ।
ਹੁਣ ਤੁਸੀਂ ਦੱਸ ਰਹੇ ਹੋ 3-4 ਕੁਇੰਟਲ ਕਣਕ ਆ, ਹੁਣ ਗਾੜੀ ਅਜੇ ਫਸਲ ਆਉਣ ਦੇ ਵਿੱਚ ਵੀ ਇੰਨਾ ਵਕਤ ਲੱਗ ਜਾਣਾ ਤੇ ਕਿਵੇਂ ਜਿਹੜਾ ਸਰਕਲ ਚੱਲਣਾ?
ਹਾਂਜੀ। ਹਾਂਜੀ ਹਾਂਜੀ। ਇੱਦਾਂ ਹੀ ਆ ਸਰ ਜੀ, ਮਾੜਾ ਮੋਟਾ ਹੀ ਚਲਾਏ ਦਿੰਦੇ, ਹੋਰ ਫਿਰ ਕੀ ਕਰਨਾ, ਝੋਨੇ ਆ ਅਤੇ ਉਹ ਵੀ ਮਾਰੇ ਗਏ ਆ।
ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਫਤ ਆਈ, ਚਲੋ ਆਪਣਾ ਸੇਵਾ ਕਰ ਰਹੀਆਂ, ਜ਼ੋਰ ਲਗਾ ਰਹੀਆਂ ਨੇ, ਪਰ ਜਦੋਂ ਦਿਨ ਪੱਧਰੇ ਹੋ ਗਏ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮਤਲਬ ਸੇਵਾ ਕਰਦੇ ਹੋਣੇ ਨੇ, ਚਲੋ ਬਹੁਤ ਵੱਡੀ ਪੱਧਰ ਸੇਵਾ ਹੋਣ ਡੀਆਂ ਨੇ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਹੁਤ ਵੱਡਾ ਜਿਹੜਾ ਖਮਾਜਾ ਮਤਲਬ ਪੈ ਆਮ ਬੰਦੇ ਨੂੰ ਭੁਗਤਣਾ।
ਹਾਂਜੀ। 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 ਹਾਂਜੀ ਸਰ ਜੀ, ਕੁਛ ਨਹੀਂ ਜੋ ਹੋਣ ਡਿਆ। ਹਾਂਜੀ, ਇੱਦਾਂ ਮਾੜਾ ਮੋਟਾ ਨਿਆਣਿਆਂ ਨੂੰ ਬੱਚਿਆਂ ਨੂੰ, ਉਹ ਵੀ ਅਸੀਂ ਕਿਸੇ ਦੇ ਘਰ ਰਹਿੰਦੇ, ਇੱਦਾਂ ਸਾਰਾ ਸਮਾਨ ਸਾਰਾ ਭਿੱਜ ਭੁੱਜ ਗਿਆ, ਲੀੜਾ ਕੱਪੜਾ ਵੀ, ਪਾਥੀ ਬਾਲਣ ਵੀ ਸਾਰਾ ਇੱਦਾਂ ਭੱਜ ਭੁੱਜ ਗਿਆ ਸੀ ਅਤੇ ਇੱਦਾਂ ਮਾੜਾ ਮੋਟਾ ਗੁਜ਼ਾਰਾ ਕਰਨ ਦੇ, ਝਾੜੂ ਪੋਚੇ ਲਾ ਲਾ ਕੇ ਲੋਕਾਂ ਦੇ ਘਰਾਂ ਤੋਂ ਵੀ ਇੱਦਾਂ ਖਵਾਲਦੇ ਰਹੇ ਬੱਚਿਆਂ ਨੂੰ ਅਤੇ ਇੱਦਾਂ ਦਵਾ ਦਵ ਅਤੇ ਬਾਕੀ ਸਾਰੇ ਇੱਦਾਂ ਵੀ ਪੇਟੀ ਵੀ ਨਹੀਂ ਨਿਕਲੀ, ਨਾ ਭੜੋਲਾ ਨਿਕਲਿਆ, ਇੱਦਾਂ ਸਾਰਾ ਲੀੜਾ ਕੱਪੜਾ ਕੋਈ ਸਾਰਾ ਭਿੱਜ ਭੁੱਜ ਗਿਆ।
ਕਿੰਨੀ ਭੜੋਲੇ ਦੇ ਵਿੱਚ ਕਣਕ ਸੀ?
ਹਾਂਜੀ।
ਕਿੰਨੀ ਕਣਕ ਸੀ?
ਸਰ 3 ਕੁਇੰਟਲ ਕਣਕ ਸੀ।
3 ਕੁਇੰਟਲ ਸਾਰੀ ਖਰਾਬ ਹੋ ਗਈ?
ਹਾਂਜੀ। ਹਾਂਜੀ, ਸਾਰੀ ਖਰਾਬ ਹੋ ਗਈ ਜੀ। ਹਾਂਜੀ।
ਮਤਲਬ ਕਣਕ ਮੁੱਲ ਹੀ ਕਿ ਜਾਂ ਮਤਲਬ ਬਾਹਰੋਂ ਸਿੱਟੇ ਚੁੱਕ ਕੇ ਜਾਂ ਮੁੱਲ ਹੀ?
ਨਹੀਂ ਸਰ ਜੀ, ਮੁੱਲ ਲਈ ਸੀ ਜੋ। ਹਾਂਜੀ, ਮੁੱਲ ਲਈ ਸੀ। ਹਾਂਜੀ।
ਪਰਿਵਾਰਕ ਵਿੱਚ ਪ੍ਰੋਗਰਾਮ ਮੈਂਬਰ ਤੁਸੀਂ ਕੰਮ ਕਰਦੇ ਜਾਂ ਘਰ ਵਾਲੇ ਵੀ ਕਰਦੇ?
ਹਾਂਜੀ ਸਰ ਜੀ, ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਅਤੇ ਮੈਂ ਹੀ ਕਰਦੀ ਝਾੜੂ ਪੋਚਾ ਲਾ ਕੇ ਲੋਕਾਂ ਦਾ, ਇੱਦਾਂ ਬੱਚਿਆਂ ਨੂੰ ਖਵਾਈਦਾ।
ਹਾਂਜੀ।
ਹਾਂਜੀ।
ਕਿੰਨੇ ਪੈਸੇ ਜਿਹੜੇ ਘਰਾਂ 'ਚ ਕੰਮ ਕਰਨ ਨਾਲ ਜਿਹੜੇ ਮਿਲਦੇ?
ਇੱਦਾਂ ਸਰ ਜੀ ਕੋਈ 1000 ਦੇ ਦਿੰਦਾ, ਕੋਈ 700 ਦੇ ਦਿੰਦਾ, ਕੋਈ 500 ਦੇ ਦਿੰਦਾ, ਇੱਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ, ਉਹ ਵੀ 200 ਕਦੀ 100 ਕਦੀ 300 ਇੱਦਾਂ ਦਿੰਦੇ ਆ। ਹਾਂਜੀ।
ਇੰਨੇ ਪੈਸਿਆਂ ਦੇ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ? ਮਤਲਬ ਪਰਿਵਾਰਕ ਮੈਂਬਰ ਤੁਸੀਂ
ਇੱਦਾਂ ਸਰ ਜੀ ਮਾੜਾ ਮੋਟਾ ਕਰਦੇ ਰਹੀਦਾ, ਕੀ ਕਰਨਾ ਹੁਣ, ਬੱਚਿਆਂ ਨੂੰ ਤਾਂ ਪਾਲਣਾ ਹੀ ਹੈ। ਹਾਂਜੀ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ NRI ਵੀਰਾਂ ਨੇ ਕਦੀ ਮਤਲਬ ਤੁਹਾਡੀ ਲੋੜਵੰਦ ਜਿੱਦਾਂ ਪਰਿਵਾਰਕ ਜਿੱਦਾਂ ਲੋੜਵੰਦ ਪਰਿਵਾਰ ਹੁੰਦੇ,
ਕੋਈ ਨਹੀਂ ਜੇ ਵੀਰ ਜੀ ਕਰਦਾ ਲੋੜ ਪੂਰੀ, ਇੱਥੇ ਕਹਿ ਦਿੰਦੇ ਆ, ਵੋਟਾਂ ਲੈਣ ਆ ਜਾਂਦੇ ਵੀ ਸਾਨੂੰ ਵੋਟਾਂ ਦਿਓ, ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ, ਤੁਹਾਨੂੰ ਪੈਸਾ ਧੇਲਾ ਦੇਵਾਂਗੇ, ਇੱਦਾਂ ਵੋਟਾਂ ਲੈ ਕੇ ਚੱਲ ਜਾਂਦੇ ਅਤੇ ਕੋਈ ਨਹੀਂ, ਕੁਛ ਨਹੀਂ ਜੀ, ਕੋਈ ਨਹੀਂ ਜੋ ਮੰਨਦਾ।
ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਰਸੀਕੇ ਤਲਾ। ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਵੀ ਘਰ ਇੱਕ ਹੈ ਮਾਤਰ ਗਰੀਬ ਲੋੜਵੰਦ ਪਰਿਵਾਰ ਦਾ, ਸੋ ਜੋ ਹੜ੍ਹ ਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਨੁਕਸਾਨਦਾਇਕ ਹੋ ਗਿਆ। ਪਰਿਵਾਰਕ ਮੈਂਬਰ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਮੌਜੂਦ ਸਨ। ਸੋ ਇੰਨਾ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ ਜਿਹੜੀਆਂ ਘਰ ਦੀਆਂ ਛੱਤਾਂ ਜਿਹੜੀਆਂ ਲੈਂਟਰ ਬਾਲੇ ਜਿਹੜੇ ਇੱਟਾਂ ਜਿਹੜੀਆਂ ਕੁਝ ਡਿੱਗ ਪਈਆਂ ਨੇ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੇ ਮਨੇ ਦੇ 4 ਵਜੇ ਪਾਣੀ ਆਇਆ ਸੀ ਤੇ ਛੱਤ ਡਿੱਗ ਗਈ ਜਦੋਂ ਨਿਆਣੇ ਸੁੱਤੇ ਸੀ ਬਾਹਰ, ਜੇ ਜ਼ਿਆਦਾ ਸਮਾਨ ਨਹੀਂ ਨਿਕਲਿਆ, ਦਵਾ ਦਵ ਆਪਾਂ ਬੱਚੇ ਕੱਢਣ ਦੀ ਕੀਤੀ। ਸਾਰਾ ਕੱਪੜਾ ਲੀੜਾ ਸਾਰਾ ਭਿੱਜ ਗਿਆ, ਪਾਥੀ ਲੱਕੜੀ ਸਾਰੀ ਭਿੱਜ ਭੁੱਜ ਗਏ ਆ ਤੇ ਆਪਾਂ ਸਰ ਜੀ ਕਿਸੇ ਦੇ ਘਰ ਸੁੱਤੇ ਸਮਾਨ ਲੈ ਕੇ।
ਨਹੀਂ, ਇਹ ਸਾਰਾ ਜਿਹੜਾ ਸਮਾਨ ਹੈ ਇੱਕੋ ਅੰਦਰ ਦੇ ਵਿੱਚ ਜਿਹੜਾ ਮਤਲਬ ਦਾਣਾ ਫੱਕਾ ਜਾਂ ਸਾਰਾ ਇੱਕੋ ਅੰਦਰ?
ਇੱਕੋ ਅੰਦਰ ਸਰ ਜੀ ਸਾਡਾ। ਹਾਂਜੀ, ਇੱਕੋ ਅੰਦਰ ਜੀ। ਬਹੁਤ ਬਹੁਤ ਇੱਦਾਂ ਹੀ 7 ਫੁੱਟ ਪਾਣੀ ਆਇਆ ਸੀ ਸਰ ਜੀ ਤੇ ਕਿਸੇ ਦੇ ਘਰ ਇੱਦਾਂ ਹੀ ਸੁੱਤੇ ਹਾਂ, ਇੱਦਾਂ ਹੀ ਵੀ ਇੱਦਾਂ ਭੁੱਖੇ ਨੰਗੇ ਰਹਿ ਕੇ ਵੀ ਕੰਮ ਧੰਦਾ ਵੀ ਨਹੀਂ, ਝਾੜੂ ਪੋਚੇ ਲਾ ਲਾ ਕੇ ਲੋਕਾਂ ਦੇ ਘਰਾਂ ਤੋਂ ਵੀ ਇੱਦਾਂ ਖਵਾਲਦੇ ਰਹੇ ਬੱਚਿਆਂ ਨੂੰ। ਤੇ ਇੱਦਾਂ ਦਵਾ ਦਵ ਤੇ ਬਾਕੀ ਸਾਰੇ ਇੱਦਾਂ ਵੀ ਪੇਟੀ ਵੀ ਨਹੀਂ ਨਿਕਲੀ, ਨਾ ਭੜੋਲਾ ਨਿਕਲਿਆ, ਇੱਦਾਂ ਸਾਰਾ ਲੀੜਾ ਕੱਪੜਾ ਕੋਈ ਸਾਰਾ ਭਿੱਜ ਭੁੱਜ ਗਿਆ।
ਕਿੰਨੀ ਭੜੋਲੇ ਦੇ ਵਿੱਚ ਕਣਕ ਸੀ?
ਹਾਂਜੀ।
ਕਿੰਨੀ ਕਣਕ ਸੀ?
ਸਰ, 3 ਕੁਇੰਟਲ ਕਣਕ ਸੀ।
3 ਕੁਇੰਟਲ ਸਾਰੀ ਖਰਾਬ ਹੋ ਗਈ?
ਹਾਂਜੀ। ਹਾਂਜੀ, ਸਾਰੀ ਖਰਾਬ ਹੋ ਗਈ ਜੀ। ਹਾਂਜੀ।
ਮਤਲਬ ਕਣਕ ਮੁੱਲ ਲਈ ਕਿ ਜਾਂ ਮਤਲਬ ਬਾਹਰੋਂ ਛਿੱਟੇ ਚੁੱਕ ਕੇ ਜਾਂ ਮੁੱਲ ਲਈ?
ਨਹੀਂ ਸਰ ਜੀ, ਮੁੱਲ ਲਈ ਸੀ ਜੋ। ਹਾਂਜੀ, ਮੁੱਲ ਲਈ ਸੀ ਜੋ। ਹਾਂਜੀ।
ਪਰਿਵਾਰਕ ਵਿੱਚ ਪ੍ਰੋਗਰਾਮ ਮੈਂਬਰ ਤੁਸੀਂ ਕੰਮ ਕਰਦੇ ਜਾਂ ਘਰ ਵਾਲੇ ਵੀ ਕਰਦੇ?
ਹਾਂਜੀ ਸਰ ਜੀ, ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਤੇ ਮੈਂ ਹੀ ਕਰਦੀ ਝਾੜੂ ਪੋਚਾ ਲਾ ਕੇ ਲੋਕਾਂ ਦਾ, ਇੱਦਾਂ ਬੱਚਿਆਂ ਨੂੰ ਖਵਾਈਦਾ।
ਹਾਂਜੀ।
ਹਾਂਜੀ।
ਮਤਲਬ ਕਿੰਨੇ ਪੈਸੇ ਜਿਹੜੇ ਘਰਾਂ 'ਚ ਕੰਮ ਕਰਨ ਨਾਲ ਜਿਹੜੇ ਮਿਲਦੇ?
ਇੱਦਾਂ ਸਰ ਜੀ, ਕੋਈ 1000 ਦੇ ਦਿੰਦਾ, ਕੋਈ 700 ਦੇ ਦਿੰਦਾ, ਕੋਈ 500 ਦੇ ਦਿੰਦਾ, ਇੱਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ, ਉਹ ਵੀ 200, ਕਦੀ 100, ਕਦੀ 300 ਇੱਦਾਂ ਦਿੰਦੇ ਆ। ਹਾਂਜੀ।
ਇੰਨੇ ਪੈਸਿਆਂ ਦੇ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ? ਮਤਲਬ ਪਰਿਵਾਰਕ ਮੈਂਬਰ ਤੁਸੀਂ
ਇੱਦਾਂ ਸਰ ਜੀ ਮਾੜਾ ਮੋਟਾ ਕਰਦੇ ਰਹੀਦਾ, ਕੀ ਕਰਨਾ ਹੁਣ, ਬੱਚਿਆਂ ਨੂੰ ਤਾਂ ਪਾਲਣਾ ਹੀ ਹੈ। ਹਾਂਜੀ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਇਹਨਾਂ ਦੇ ਵੀਰਾਂ ਨੇ ਕਦੀ ਮਤਲਬ ਤੁਹਾਡੀ ਲੋੜਵੰਦ ਜਿੱਦਾਂ ਪਰਿਵਾਰਕ ਜਿੱਦਾਂ ਲੋੜ ਪਰਿਵਾਰ ਹੁੰਦੇ,
ਕੋਈ ਨਹੀਂ ਜੇ ਵੀਰ ਜੀ ਕਰਦਾ ਲੋੜ ਪੂਰੀ। ਇੱਥੇ ਕਹਿ ਦਿੰਦੇ ਆ, ਵੋਟਾਂ ਲੈਣ ਆ ਜਾਂਦੇ ਵੀ ਸਾਨੂੰ ਵੋਟਾਂ ਦਿਓ, ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ, ਤੁਹਾਨੂੰ ਪੈਸਾ ਧੇਲਾ ਦੇਵਾਂਗੇ, ਇੱਦਾਂ ਵੋਟਾਂ ਲੈ ਕੇ ਚੱਲ ਜਾਂਦੇ ਤੇ ਕੋਈ ਨਹੀਂ, ਕੁਛ ਨਹੀਂ ਜੀ, ਕੋਈ ਨਹੀਂ ਜੋ ਮੰਨਦਾ ਮੰਨਦਾ ਹੈਗਾ।
ਕੀ ਲੱਗਦਾ ਨਹੀਂ ਪਹਿਲਾਂ ਮਹਿੰਗਾਈ ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਹੀ ਮਾਰਿਆ ਹੁੰਦਾ, ਉੱਤੋਂ ਇੱਦਾਂ ਦੀ ਜਿਹੜੀ ਕੁਦਰਤੀ ਮਾਰ ਪੈ ਜਾਣੀ ਤੇ ਇੱਕ ਗਰੀਬ ਵਾਸਤੇ ਉੱਠਣਾ ਜਿਹੜਾ ਕਿਵੇਂ ਦੇਖਦੇ ਸਰ?
ਹਾਂਜੀ। ਹਾਂਜੀ, ਕੁਝ ਨਹੀਂ ਸਰ ਜੀ, ਕੋਈ ਨਹੀਂ ਜੇ ਦਿੰਦਾ, ਇੱਦਾਂ ਆ ਦਿੰਦੇ ਆ ਵੀ ਅਸੀਂ ਤੁਹਾਨੂੰ ਪੈਸਾ ਧੇਲਾ ਦੇ ਕੇ ਜਾਂਦੇ ਹਾਂ ਤੇ ਕੋਈ ਨਹੀਂ ਜੇ ਦਿੰਦਾ।
ਮਤਲਬ ਕੁਝ ਰਸੂਖ ਵਾਲੇ ਨੇ, ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਆ, ਵਿੱਚ ਸਾਰੇ ਵਲੂੰਧਰੇ ਗਏ ਨੇ, ਪਰ ਕੁਝ ਤਾਂ ਜਿਹੜੇ ਛੇਤੀ ਟਾਈਮ ਲੈ ਕੇ ਭਰਪਾਈ ਕਰ ਲੈਣਗੇ, ਪਰ ਆਮ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਤੇ ਉੱਤੋਂ ਇੱਦਾਂ ਦੀ ਮਾਰ ਪੈ ਜਾਂਦੀ, ਕੀ ਉਹਦੇ ਵਾਸਤੇ ਫੇਰ ਉੱਠਣਾ ਜਿਹੜਾ ਕਿਵੇਂ ਉੱਠ ਸਕਦਾ ਬੰਦਾ?
ਹਾਂਜੀ ਹਾਂਜੀ। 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 ਹਾਂਜੀ, ਨਹੀਂ ਸਰ ਜੀ ਉੱਠ ਸਕਦਾ।
ਉਹ ਤਾਂ ਪਹਿਲਾਂ ਮਾਰਿਆ ਹੁੰਦਾ।
ਹਾਂਜੀ, ਨਹੀਂ ਉੱਠ ਸਕਦਾ।
ਹੁਣ ਤੁਸੀਂ ਦੱਸ ਰਹੇ ਹੋ 3-4 ਕੁਇੰਟਲ ਕਣਕ ਆ, ਹੁਣ ਗਾੜੀ ਅਜੇ ਫਸਲ ਆਉਣ ਦੇ ਵਿੱਚ ਵੀ ਇੰਨਾ ਵਕਤ ਲੱਗ ਜਾਣਾ ਤੇ ਕਿਵੇਂ ਜਿਹੜਾ ਸਰਕਲ ਚੱਲਣਾ?
ਹਾਂਜੀ। ਹਾਂਜੀ ਹਾਂਜੀ। ਇੱਦਾਂ ਹੀ ਆ ਸਰ ਜੀ, ਮਾੜਾ ਮੋਟਾ ਹੀ ਚਲਾਏ ਦਿੰਦੇ, ਹੋਰ ਫਿਰ ਕੀ ਕਰਨਾ, ਝੋਨੇ ਆ ਤੇ ਉਹ ਵੀ ਮਾਰੇ ਗਏ ਆ।
ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਫਤ ਆਈ, ਚਲੋ ਆਪਣਾ ਸੇਵਾ ਕਰ ਰਹੀਆਂ, ਜ਼ੋਰ ਲਗਾ ਰਹੀਆਂ, ਪਰ ਜਦੋਂ ਦਿਨ ਪੱਧਰੇ ਹੋ ਗਏ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮਤਲਬ ਸੇਵਾ ਕਰਦੇ ਹੋਣੇ ਨੇ, ਚਲੋ ਬਹੁਤ ਵੱਡੀ ਪੱਧਰ ਸੇਵਾ ਹੋਣ ਨੇ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਹੁਤ ਵੱਡਾ ਜਿਹੜਾ ਖਮਾਜਾ ਮਤਲਬ ਪੈ ਆਮ ਬੰਦੇ ਨੂੰ ਭੁਗਤਣਾ।
ਹਾਂਜੀ। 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 ਹਾਂਜੀ ਸਰ ਜੀ, ਕੁਛ ਨਹੀਂ ਜੋ ਹੋਣ ਡਿਆ। ਹਾਂਜੀ। ਇੱਦਾਂ ਮਾੜਾ ਮੋਟਾ ਨਿਆਣਿਆਂ ਨੂੰ ਬੱਚਿਆਂ ਨੂੰ, ਉਹ ਵੀ ਅਸੀਂ ਕਿਸੇ ਦੇ ਘਰ ਰਹਿੰਦੇ, ਇੱਦਾਂ ਸਾਰਾ ਸਮਾਨ ਸਾਰਾ ਭਿੱਜ ਭੁੱਜ ਗਿਆ, ਲੀੜਾ ਕੱਪੜਾ ਵੀ, ਪਾਥੀ ਬਾਲਣ ਵੀ ਸਾਰਾ ਇੱਦਾਂ ਭੱਜ ਭੁੱਜ ਗਿਆ ਤੇ ਇੱਦਾਂ ਮਾੜਾ ਮੋਟਾ ਗੁਜ਼ਾਰਾ ਕਰਨ ਡਏ।
ਘਰ 'ਚ ਰੋਟੀ ਟੋਕ ਗੈਸ ਰੱਖਿਆ ਜਾਂ ਚੁੱਲ੍ਹਾ ਚੱਲਦਾ,
ਹਾਂਜੀ, ਇੱਦਾਂ ਹੈ ਕਿ ਕਿਸੇ ਕੋਲ ਇੱਦਾਂ ਪੈਸਾ ਧੇਲਾ ਲੈ ਕੇ, ਕਿਸੇ ਕੋਲ ਉਧਾਰਾ ਲੈ ਕੇ ਸਿਲੰਡਰ ਤੇ ਉਹ ਬਾਲਣ ਡਏ ਜੋ, ਮਾੜਾ ਮੋਟਾ ਇੱਦਾਂ ਰੋਟੀ ਪਾਣੀ ਖਾਈ ਜਾਣ ਡਏ।
ਬਾਕੀ ਸਾਰਾ ਪਾਥੀ ਟੱਕ ਚੁੱਲ੍ਹੇ ਪਾਸੇ ਚੱਲਦਾ।
ਹਾਂਜੀ, ਆਹ ਵੇਖੋ ਪਾਥੀ ਬਾਲਣ ਸਾਰਾ ਭਿੱਜ ਭੁੱਜ ਗਿਆ ਜੇ, ਕੁਛ ਨਹੀਂ ਜੋ ਬਚਿਆ ਸਾਰਾ ਸਾਡਾ।
ਹਾਂਜੀ।
ਕਿੰਨੇ ਦਿਨ ਪਾਣੀ ਇੱਥੇ ਰਿਹਾ ਪਿੰਡ ਦੇ ਵਿੱਚ?
ਇੱਥੇ ਰਿਹਾ ਸੀ ਜੋ ਵਾਹਵਾ 10-15 ਦਿਨ ਰਿਹਾ ਸੀ ਜੀ।
ਮਤਲਬ ਕਾਫੀ ਹਾਈਟ ਦੇ ਵਿੱਚ ਪਾਣੀ ਹੋਏਗਾ ਇਸ ਪਿੰਡ
ਹਾਂਜੀ ਸਰ ਜੀ, ਇੰਨਾ ਇੰਨਾ ਪਾਣੀ ਸੀ।
ਪਾਣੀ।
ਹਾਂਜੀ ਹਾਂ।
ਮਤਲਬ ਬਾਰਿਸ਼ ਵੀ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਚੱਲਦੀ ਰਹੀ ਹੈ, ਤੁਸੀਂ ਮਤਲਬ ਉਹਨਾਂ ਦੇ ਜਿਹੜੇ ਦੱਸਦੇ ਕਿਸੇ ਦੇ ਘਰ ਗਏ, ਪਰ ਉਹ ਕੋਠੇ 'ਤੇ ਹੀ ਉਹਨਾਂ ਦੇ ਘਰ ਵੀ ਚੱਲਣ ਡਿਆ ਹੈ।
ਹਾਂਜੀ ਸਰ ਜੀ, ਇੱਦਾਂ ਇੰਨਾ ਕੁ ਡਿਆ ਤੇ 10-15 ਦਿਨ ਬਾਰਿਸ਼ ਵੀ ਰਹੀ ਜੋ ਇੱਦਾਂ ਲਗਾਤਾਰ ਹੀ।
ਚਲੋ ਕਿਸ ਸਮਾਜ ਸੇਵੀ ਸੰਸਥਾ ਨੇ ਲੋਕਾਂ ਨੂੰ ਜਿਨ੍ਹਾਂ ਨੇ ਪਨਾਹ ਦਿੱਤੀ ਇੱਦਾਂ ਦੀ ਕੁਦਰਤੀ ਆਫਤ ਦੇ ਵਿੱਚ, ਕੀ ਲੱਗਦਾ ਹੁਣ ਆਪਣੇ ਘਰ ਨੂੰ ਜਿਹੜਾ ਤੁਸੀਂ ਭਰਪਾਈ ਕਰ ਪਾਓਗੇ?
ਹਾਂਜੀ। ਹਾਂਜੀ, ਨਹੀਂ ਸਰ ਜੀ, ਹੋਊਗਾ ਹੁਣ।
ਜੀ,
ਹਾਂਜੀ, ਇੱਦਾਂ ਹੀ ਆ ਕਿ ਹੁਣ ਲੋਕਾਂ ਦਾ ਨਾ ਕਿਤੇ ਕੰਮ ਧੰਦਾ ਲੋਕਾਂ ਨੇ ਡਾਹੁਣਾ, ਇੱਦਾਂ ਮਾੜਾ ਮੋਟਾ ਸਰਕਲ ਚੱਲਦਾ ਜਾਂਦਾ ਵਾ।
ਕਿਉਂਕਿ ਚੁੱਕਿਆ ਵੀ ਕਿਸੇ ਨੇ ਕੋਈ 1000 ਦੇ ਦਿੱਤਾ, 2000 ਦੇ ਦਿੱਤਾ, ਪਰ ਇੱਥੇ ਵੀ ਤਾਂ ਕਾਫੀ ਰਕਮਾਂ ਦੇ ਕੰਮ ਆ।
ਹਾਂਜੀ, ਕੋਈ ਨਹੀਂ ਜੋ ਪੂਰਾ ਦਿੰਦਾ, ਕੋਈ ਆਖਣ ਦੇ ਤੁਹਾਨੂੰ ਵੀ 1000 ਦਿੰਦਾ, ਕੋਈ 500 ਦਿੰਦਾ, ਕੋਈ 200, ਕੋਈ 300 ਦਿੰਦਾ, ਇੱਦਾਂ ਮਾੜਾ ਮੋਟਾ ਗੁਜ਼ਾਰਾ ਹੁੰਦਾ ਜਾਂਦਾ।
ਹੁਣ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮਤਲਬ ਲੋੜਵੰਦ ਪਰਿਵਾਰਾਂ ਨੂੰ ਜਿਹੜੀਆਂ ਮਦਦਗਾਰ ਸਾਬਤ ਪਹਿਲਾਂ ਵੀ ਹੁੰਦੀਆਂ ਨੇ, ਪਰ ਹੁਣ ਇੱਦਾਂ ਦੀ ਕੁਦਰਤੀ ਆਫਤ ਆ ਗਈ ਆ, ਇਹਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਮਦਦਗਾਰ ਸਾਬਤ ਹੋਣਗੀਆਂ।
ਹਾਂਜੀ। ਹਾਂਜੀ
ਕਿਹੜਾ ਪਿੰਡ ਪੈਂਦਾ ਅਤੇ ਕਿਹੜਾ ਜ਼ਿਲ੍ਹਾ ਪੈਂਦਾ ਜੇ ਕਿਸੇ ਨੇ ਇਹ ਤੁਹਾਡੀ ਸੇਵਾ ਕਰਨੀ ਹੋਵੇ ਤਾਂ?
ਸਰ ਜੀ, ਕੋਈ ਨਹੀਂ ਜੋ ਸੇਵਾ ਕਰਦਾ ਸਾਰੇ ਕੋਈ।
ਨਹੀਂ, ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ ਅਤੇ ਪਿੰਡ ਕਿਹੜਾ ਵਾ?
ਗੁਰਦਾਸਪੁਰ।
ਦਾ ਪਿੰਡ ਕਿਹੜਾ ਹੈ?
ਰਸੀਕਾ ਤੱਲਾ।
ਜੀ ਕਾ।
ਹਾਂਜੀ।
ਕੀ ਲੱਗਦਾ ਹੁਣ ਤੁਹਾਨੂੰ ਹੈ ਦਿਲ ਦੇ ਵਿੱਚ ਭਾਵਨਾ ਕੋਈ ਮਨ ਮੇਰ ਹੈਗੀ, ਕੋਈ ਸਮਾਜ ਸੇਵੀ ਸੰਸਥਾ ਜਾਂ ਉਹਨਾਂ ਦੀ ਵੀ ਕਰੂਗਾ, ਮਦਦ ਕਰੇਗਾ?
ਹਾਂਜੀ, ਹੈ ਸਰ ਜੀ ਮਨ ਮੇਰੇ।
ਹੋਣੀ ਚਾਹੀਦੀ ਮਲਾਸ ਹੈਗੀ।
ਹਾਂਜੀ ਹਾਂਜੀ।
ਹਾਂਜੀ। ਸੋ ਇਹ ਸਨ ਪਿੰਡ ਰਸੀਕਾ ਤਲਾ, ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਹੜ੍ਹ ਪ੍ਰਭਾਵਿਤ ਗਰੀਬ ਪਰਿਵਾਰ, ਜਿਹੜਾ ਪਹਿਲਾਂ ਹੀ ਗਰੀਬੀ ਦੀ ਮਾਰ ਦੇ ਵਿੱਚ ਕਾਫੀ ਆ ਚੁੱਕੇ ਸਨ, ਇੱਕ ਸਮਾਜ ਸੇਵੀ ਸੰਸਥਾ ਜਾਂ NRI ਵੀਰਾਂ ਤੋਂ ਮਦਦ ਦੀ ਗੁਹਾਰ ਕਰ ਰਹੇ ਗੱਲ ਲੱਗ ਰਹੇ ਗਏ ਨੇ। ਸੋ ਘਰਾਂ ਦੇ ਵਿੱਚ ਕੰਮ ਕਰਦੇ ਨੇ, ਘਰ ਦਾ ਸਰਕਲ ਹੀ ਮਸਾਂ ਚੱਲਦਾ ਵਾ। ਸੋ ਉੱਤੋਂ ਜਿਹੜੀ ਕੁਦਰਤੀ ਮਾਰ ਪੈ ਗਈ ਆ, ਐਡਾ ਵੱਡਾ ਜਿਹੜਾ ਮਤਲਬ ਖਰਚਾ ਜਿਹੜਾ ਘਰ ਨੂੰ ਭਰਪਾਈ ਕਰਨ ਵਾਸਤੇ ਬਹੁਤ ਔਖਾ ਵਾ।
ਕੀ ਆਂਦੇ?
ਸੋ ਇਹਨਾਂ ਦੀ ਵੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰਨ ਦੇ ਵਿੱਚ ਸਮਾਜ ਸੇਵੀ ਸੰਸਥਾ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖਦੇ ਰਹੋ ਚੈਨਲ ਤੇ ਕਰ ਲਓ ਫੋਲੋ ਇੱਦਾਂ ਦੀ ਸਟੋਰੀਆਂ ਦੇਖਣ ਲਈ।